ਮੁਹੱਲਾ ਸੀਨਪੁਰਾ ਵਿੱਚ ਦੇਰ ਰਾਤ ਇੱਕ ਕੁੱਤੇ ਨੂੰ ਲੈ ਕੇ ਦੋ ਪਰਿਵਾਰ ਆਹਮੋ ਸਾਹਮਣੇ ਹੋ ਗਏ, ਜਿਸ ਕਾਰਨ ਦੋਵੇਂ ਧਿਰਾਂ ਦੇ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪਰਿਵਾਰਕ ਮੈਂਬਰਾਂ ਨੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ। ਦੱਸਿਆ ਜਾ ਰਿਹਾ ਹੈ ਕਿ ਇੱਕ ਪੱਖ ਦਾ ਆਰੋਪ ਹੈ ਕਿ ਉਹਨਾਂ ਦੇ ਗੁਆਂਢੀ ਨੇ ਇੱਕ ਅਵਾਰਾ ਕੁੱਤੇ ਨੂੰ ਗਲੀ ਵਿੱਚ ਰੱਖਿਆ ਹੋਇਆ ਹੈ, ਜੋ ਕਿ ਅਕਸਰ ਆਉਂਦੇ ਜਾਂਦੇ ਰਾਹਗੀਰਾਂ ਨੂੰ ਵੀ ਤੰਗ ਪਰੇਸ਼ਾਨ ਕਰਦਾ ਹੈ। ਕਈ ਵਾਰ ਉਹਨਾਂ ਨੇ ਇਸ ਪਰਿਵਾਰ ਨੂੰ ਅਜਿਹਾ ਕਰਨ ਤੋਂ ਰੋਕਿਆ ਹੈ, ਪਰ ਦੇਰ ਰਾਤ ਜਦੋਂ ਉਹ ਆਪਣੇ ਪਰਿਵਾਰ ਦੇ ਨਾਲ ਘਰ ਵਾਪਸ ਆਏ ਤਾਂ ਉਕਤ ਕੁੱਤੇ ਨੇ ਉਹਨਾਂ ਦੇ ਬੱਚੇ ਤੇ ਹਮਲਾ ਕਰਕੇ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਇਸ ਸੰਬੰਧੀ ਵਿਰੋਧ ਜਤਾਇਆ ਤਾਂ ਉਕਤ ਪਰਿਵਾਰ ਦੇ ਕੁਝ ਲੋਕਾਂ ਨੇ ਉਹਨਾਂ ਤੇ ਹਮਲਾ ਕਰਕੇ ਜ਼ਖਮੀ ਕਰ ਦਿੱਤਾ।
ਹਾਂਜੀ ਭਾਜੀ, ਕੀ ਨਾਮ ਆਪਣਾ?
ਤੇ ਸਾਹਿਲ ਕੁਮਾਰ ਮੇਰਾ ਨਾਮ ਹੈ।
ਹਾਂਜੀ?
ਸਾਹਿਲ ਕੁਮਾਰ ਨਾਮ ਹੈ।
ਇਹ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਸੀਨਪੁਰਾ ਮੁਹੱਲੇ ਦੇ ਜੀ।
ਅ, ਠੀਕ ਹੈ, ਇਹ ਕੀ ਮਾਮਲਾ ਸਾਰਾ?
ਸਰ, ਇੱਕ ਕੁੱਤੇ ਨੂੰ ਲੈ ਕੇ ਮਾਮਲਾ ਹੋਇਆ। ਇੱਕ ਅਵਾਰਾ ਕੁੱਤਾ ਸੀਗਾ, ਸਾਡੀ ਗਲੀ ਵਿੱਚ ਘੁੰਮਦਾ ਸੀ। ਜਿਹੜੇ ਉਹ ਸਾਡੇ ਸਾਹਮਣੇ ਵਾਲੇ ਗਵਾਂਢੀ ਉਹਨੂੰ ਰੋਟੀ ਰੋਟੀ ਪਾਉਂਦੇ ਸੀਗੇ ਤੇ ਉਹ ਸਾਰਿਆਂ ਨੂੰ ਨਾ ਵੱਢਦਾ ਫਿਰਦਾ ਸੀਗਾ। ਅਸੀਂ ਕਿਹਾ ਜੇ ਤੁਸੀਂ ਇਹਨੂੰ ਰੱਖਣਾ ਵਾ, ਇਹਨੂੰ ਸੰਗਲੀ ਪਾ ਕੇ ਤੁਸੀਂ ਰੱਖਿਆ ਕਰੋ। ਕਹਿੰਦੇ ਨਹੀਂ, ਅਸੀਂ ਇਹਨੂੰ ਖੁੱਲ੍ਹਾ ਹੀ ਛੱਡਣਾ ਵਾ ਇੱਦਾਂ। ਇਸ ਗੱਲ ਤੋਂ ਰਾਤੀ ਅਸੀਂ ਕੀ ਨਾਮ ਸਾਡੇ ਬਾਹਰ ਜਾ ਰਹੇ ਸੀਗੇ ਤੇ ਉਹ ਕੁੱਤਾ ਦੁਬਾਰਾ ਸਾਡੇ ਪਿੱਛੇ ਪੈ ਗਿਆ ਜੀ। ਉਹਨੇ ਸਾਡੇ ਕਾਕੇ ਦੇ ਪੈਰ ਤੇ ਨਹੁੰ ਵੀ ਮਾਰਿਆ ਤੇ ਉਹਨੂੰ ਅਸੀਂ ਸਮਝਾਉਣ ਲੱਗ ਪਏ। ਉਹ ਕਹਿੰਦੇ ਨਹੀਂ, ਅਸੀਂ ਬਹਿਸ ਬਸਾਈ ਕਰਨ ਲੱਗ ਪਏ ਤੇ ਉਹਨਾਂ ਨੇ ਆ ਕੇ, ਸਰ, ਮੇਰੀ ਵਾਈਫ ਬੋਲਦੇ ਪਏ ਸੀਗੇ ਤੇ ਉਹਨਾਂ ਨੇ ਥੱਪੜ ਮਾਰਿਆ। ਉਹਨਾਂ ਨੇ ਥੱਪੜ ਮਾਰਿਆ ਤੇ ਸਾਡੀ ਹੱਥਾ ਪਾਈ ਹੋ ਗਏ ਤੇ ਉਹਨਾਂ ਨੇ ਪੱਚੀ ਤੀਹ ਜਣੇ ਮੈਨੂੰ ਪੈ ਗਏ। ਮੈਨੂੰ ਕੋਈ ਨਹੀਂ ਪਤਾ ਲੱਗਾ। ਉਹਨੇ ਮੇਰੇ ਦਾਤਰ ਮਾਰੇ, ਮੇਰੇ ਮਤਲਬ ਕਿ ਬਹੁਤ ਕੁਝ ਮਾਰਿਆ, ਮੈਨੂੰ ਸਮਝ ਨਹੀਂ ਆਈ। ਮੇਰੇ ਅੱਖਾਂ ਮੂਹਰੇ ਅੰਧੇਰਾ ਆ ਗਿਆ, ਮੈਨੂੰ ਕੁਝ ਦਿਖਦਾ ਨਹੀਂ ਪਿਆ ਸੀਗਾ।
ਉਹ ਤੁਹਾਡੇ ਗੁਆਂਢੀ ਆ?
ਹਾਂਜੀ, ਗਵਾਂਢੀ ਆ ਜੀ। ਹੁਣ ਇੱਕ ਦਾ ਨਾਮ ਸੋਨੂ ਆ ਜੀ, ਇੱਕ ਦਾ ਨਾਮ ਰਵੀ ਆ, ਇੱਕ ਦਾ ਨਾਮ ਵਿਜੇ ਆ ਜੀ ਤੇ ਉਹਨਾਂ ਦਾ ਇੱਕ ਛੋਟਾ ਮੁੰਡਾ ਵਾ ਸੋਨੂ ਦਾ ਹਨੀ, ਤੇ ਇੱਕ ਹੈਪੀ ਨਾਮ ਆ ਤੇ ਉਹਨਾਂ ਦਾ ਜੀਜਾ ਵਾ ਸਾਹਿਬ, ਸਾਹਿਬ ਨਾਮ ਆ ਉਹਦਾ ਜੀਜੇ ਦਾ। ਹਾਂਜੀ, ਉਹ ਆ ਜੀ।
ਤੇ ਇਸ ਸੰਬੰਧ ਵਿੱਚ ਤੁਸੀਂ ਪੁਲਿਸ ਕੰਪਲੇਂਟ ਕੀਤੀ?
ਹਾਂਜੀ ਸਰ, ਕੀਤੀ।
ਤੇ, ਅ, ਪੁਲਿਸ ਨੇ ਕਿਹਾ?
ਪੁਲਿਸ ਨੇ ਹਲੇ ਤੱਕ ਕੋਈ ਮਤਲਬ ਕਿ ਕੋਈ ਕਾਰਵਾਈ ਨਹੀਂ ਕੀਤੀ ਹਲੇ ਤੱਕ। ਮੈਂ ਕੱਲ੍ਹ ਰਾਤ ਦਾ ਦਾਖਲ ਪਿਆ ਹਸਪੀਟਲ ਜੀ।
ਹਾਂ। ਮੰਗ ਕੀ ਕਰਦੇ ਹੋ?
ਹਲੇ ਤੱਕ ਮੰਗ ਆਪਾਂ ਨੂੰ ਇਨਸਾਫ ਚਾਹੀਦਾ ਜੀ। ਆਪਾਂ ਨੂੰ ਪਰਚਾ ਦਿੱਤਾ ਵਾ ਜੀ, ਆਪਾਂ ਹਲੇ ਤੱਕ ਆਪਣੀ ਕੋਈ ਉਹ ਨਹੀਂ ਹੋਈ, ਪੈਰਵਾਈ ਨਹੀਂ ਹੋਈ ਜੀ ਆਪਣੀ, ਤੇ ਆਪਣੀ ਹਲੇ ਤੱਕ ਕੁਝ ਗੱਲ ਸੁਣਵਾਈ ਨਹੀਂ ਹੋ ਰਹੀ ਜੀ। ਹਾਂਜੀ ਜੀ।
ਇਹ ਕਿੰਨੇ ਜਾਣੇ ਸੀਗੇ ਟੋਟਲ?
ਇਹ ਕਮ ਸੇ ਕਮ ਪੱਚੀ ਤੀਹ ਜਾਣੇ ਸੀਗੇ ਜੀ। ਮੈਨੂੰ ਸਾਰੇ ਪੈ ਗਏ, ਇਹਨਾਂ ਦੇ ਭਰਾ ਭਰੂ ਜਿੰਨੇ ਸਾਰੇ ਇਕੱਠੇ ਰਹਿੰਦੇ, ਬਾਕੀ ਬਾਹਰੋਂ ਵੀ ਇਹਨਾਂ ਨੇ ਸੱਦੇ ਹੋਏ ਸੀ। ਮੈਨੂੰ ਸਾਰੇ ਪੈ ਗਏ ਇੱਕੋ ਦਮ। ਮੈਨੂੰ ਰਿਸ਼ਤੇਦਾਰ ਆਏ ਹੋਏ ਹੋਏ ਨੇ।
ਇਹਦੇ ਵਿੱਚ ਇਹਦੇ ਵਿੱਚ ਕੋਈ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਵੀ ਹੈ?
ਸੀਸੀਟੀਵੀ ਫੁਟੇਜ ਹੈਗੀ ਹੈ ਜੀ, ਹਾਂਜੀ।
ਆਪਣਾ?
ਮੇਰਾ ਦੀਕਸ਼ਾ ਨਾਮ ਹੈ।
ਠੀਕ ਆ, ਇਹ ਤੁਹਾਡੇ ਕੀ ਲੱਗਦੇ ਆ?
ਮੇਰੇ ਹਸਬੈਂਡ।
ਕੀ ਗੱਲ ਹੋ ਗਈ ਸੀ?
ਕੁਛ ਨਹੀਂ ਗੱਲ ਹੋਈ ਸੀ, ਕੁੱਤੇ ਨੂੰ ਲੈ ਕੇ ਅਸੀਂ ਨੇ ਅਸੀਂ ਆਂਦੇ ਪਏ ਸੀਗੇ ਤੇ ਕੁੱਤਾ ਸਾਡੇ ਬੱਚੇ ਦੇ ਮਗਰ ਪੈ ਗਿਆ ਸੀ, ਉਹਦੇ ਦੰਦੀ ਕੱਟ ਲਈ ਸੀਗੀ, ਨਹੁੰ ਮਾਰਦਾ ਸੀ ਉਹਦੇ ਪੈਰ।
ਹਾਂ। ਹਾਂ। ਇਹ ਕੁੱਤਾ ਹੈ ਕਿਹਦਾ ਵਾ?
ਹਾਂਜੀ।
ਕੁੱਤਾ ਕਿਹਦਾ ਵਾ ਇਹ?
ਉਹ ਸਾਡੇ ਗਵਾਂਢੀਆਂ ਦਾ ਵਾ, ਉੱਥੇ ਰਹਿੰਦਾ ਵਾ ਅਵਾਰਾ।
ਠੀਕ ਹੈ।
ਅਵਾਰਾ ਕੁੱਤਾ ਸੀਗਾ।
ਤਾਂ ਉਸ ਤੋਂ ਬਾਅਦ ਕੀ ਹੋਇਆ?
ਉਸਕੇ ਬਾਅਦ ਅਸੀਂ ਉਹਨਾਂ ਨੂੰ ਬੋਲਣ ਲੱਗ ਪਏ ਸੀਗੇ ਕਿ ਤੁਸੀਂ ਆਪਣਾ ਕੁੱਤਾ ਪਕੜ ਕੇ ਰੱਖਿਆ ਸੀ, ਬਾਂਧ ਕੇ ਰੱਖਿਆ ਕਰੋ, ਤੇ ਉਹ ਸਾਨੂੰ ਕਹਿੰਦੇ ਕਿ ਜਾਓ ਤੁਸੀਂ ਕਰ ਲਓ ਜੋ ਕਰਨਾ ਵਾ, ਅਸੀਂ ਕੁਛ ਨਹੀਂ, ਅਸੀਂ ਨੇ ਨਹੀਂ ਬਾਂਧ ਕੇ ਰੱਖਣਾ, ਅਸੀਂ ਨੇ ਇੱਦਾਂ ਹੀ ਰੱਖਣਾ ਵਾ।
ਹਾਂ। ਹਾਂ। ਹਾਂ।
ਸਾਨੂੰ ਇੱਦਾਂ ਸਾਡੇ ਉੱਪਰ ਹਮਲਾ ਕੀ ਕਰਨੇ ਲੱਗ ਪਏ ਤਾਂ ਮੇਰੇ ਸਸੁਰ ਆ ਗਏ ਸੀ, ਸੱਸ ਸਸੁਰ ਆ ਗਏ ਸੀਗੇ ਤੇ ਉਹਨਾਂ ਨੂੰ ਵੀ ਉਹਨਾਂ ਨੇ ਬਹੁਤ ਕੁੱਟਿਆ ਸੀਗਾ।
ਤੁਹਾਨੂੰ ਵੀ ਕੁਝ ਕਿਹਾ ਉਹਨਾਂ ਨੇ?
ਹਾਂਜੀ, ਮੇਰੇ ਥੱਪੜ ਮਾਰਿਆ ਸੀ, ਨਾਲੇ ਮੇਰੀ ਚੈਸਟ 'ਤੇ ਹੱਥ ਮਾਰਿਆ ਸੀਗਾ, ਨਾਲੇ ਮੇਰੇ ਅਭੀ ਸਿਜ਼ੇਰੀਅਨ ਆਪਰੇਟ ਹੋਇਆ ਵਾ ਤੇ ਮੇਰੇ ਸਿਜ਼ੇਰੀਅਨ ਪੇਟ 'ਤੇ ਮੁੱਕੇ ਮਾਰੇ ਸੀਗੇ।
ਹਾਂ। ਹੁਣ ਮੰਗ ਕੀ ਕਰਦੇ ਹੋ?
ਅਸੀਂ ਕੁਛ ਨਹੀਂ, ਅਸੀਂ।
ਮਨੀਸ਼ਾ।
ਠੀਕ ਹੈ, ਇਹ ਕੀ ਗੱਲ ਹੋਈ ਸਾਰੀ?
ਕੁੱਤੇ ਪਿੱਛੇ ਹੋਈ ਸੀ। ਅਸੀਂ ਬਾਹਰੋਂ ਆਂਦੇ ਪਏ ਸੀ ਤਾਂ ਉਹਨੇ ਸਾਡੇ ਮੁੰਡੇ ਨੂੰ ਕੁੱਤੇ ਨੇ ਪੈਰ ਫੜ ਲਿਆ ਸੀਗਾ। ਅਸੀਂ ਛੁਡਾਉਣ ਲੱਗੇ, ਉਹ ਸਾਡੇ ਮੁੰਡੇ ਦੇ ਪੈਰ ਤੇ ਖਰੋਚ ਆ ਗਈ, ਨਹੁੰ ਮਾਰਤਾ ਕੁੱਤੇ ਨੇ। ਅਸੀਂ ਇਹਨਾਂ ਨੂੰ ਕਿਹਾ ਕਿ ਆਪਣਾ ਕੁੱਤਾ ਫੜ ਕੇ ਰੱਖਾ ਕਰੋ ਤੇ ਉਹ ਕਹਿ ਰਹੇ ਅਸੀਂ ਨਹੀਂ ਫੜਨਾ, ਅਸੀਂ ਇੱਦਾਂ ਹੀ ਛੋ- ਛੱਡੇ ਰੱਖਣਾ ਕੁੱਤਾ। ਤੇ ਮੇਰੇ ਸਾਸ ਸਸੁਰ ਵਗੈਰਾ, ਹਸਬੈਂਡ ਵਗੈਰਾ ਸਭ ਆਏ ਤੇ ਇਹ ਨਾ ਹਾਥਾਪਾਈ ਕਰਨ ਲੱਗੇ, उन सबको मारने लगे। ते मेरे पति हैंडीकैप हैं। मैं बीच में छुड़ान गई तो उसने मेरे को हाथ भी छोड़ा मेरे ऊपर, तो मैंने बैड बैड टच किया उन्होंने। ਤੇ ਅਸੀਂ ਬੋਲਿਆ ਤੇ ਉਹਨਾਂ ਨੇ ਸਾਹਮਣੇ से मेरे देवर वगैरह सब पे हाथ वगैरह उठाए।
ਇਹ ਲੜਾਈ ਜਿਹੜੀ ਹੈ ਬਹੁਤ ਵੱਧ ਗਈ ਸੀ?
ਹਾਂਜੀ, ਬਹੁਤ ਜ਼ਿਆਦਾ। ਉਹਨਾਂ ਨੇ ਈਟ ਵਗੈਰਾ ਵੀ ਮਾਰੀ ਹੈ ਸਾਡੇ ਘਰ में, ਸਾਰੀ ਚੀਜ਼ें ਵੀ ਤੋੜਾ ਫੋੜੀ ਕੀਤੀ ਹੈ ਸਾਡੀ ਉਹਨਾਂ ਨੇ, ਬਹੁਤ ਨੁਕਸਾਨ।
ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਮੰਗਦੇ ਹਾਂ।
ਪੁਲਿਸ ਨੂੰ ਕੰਪਲੀਟ?
ਹਾਂਜੀ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹੈ।
ਮੇਰਾ ਨਾਮ ਸਚਿਨ ਕੁਮਾਰ ਹੈ ਜੀ।
ਇਹ ਤੁਹਾਡੇ ਕੀ ਲੱਗਦੇ ਆ?
ਇਹ ਮੇਰਾ ਛੋਟਾ ਬ੍ਰਦਰ ਹੈ ਜੀ।
ਇਹ ਕੀ ਗੱਲ ਹੋਈ?
ਗੱਲ ਏਦਾਂ ਸਰ ਜੀ, ਸਾਡੇ ਮਹੱਲੇ 'ਚ ਇੱਕ ਗਵਾਂਢੀਆਂ ਨੇ ਅਵਾਰਾ ਕੁੱਤਾ ਰੱਖਿਆ। ਅਸੀਂ ਉਹ ਦੰਦੀਆਂ ਵੱਢਦਾ। ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਕੁੱਤਾ ਰੱਖਿਆ ਵਾ, ਇਹਨੂੰ ਸੰਗਲੀ ਸੁੰਗਲੀ ਬੰਨ੍ਹ ਕੇ ਰੱਖੋ। ਪਿਛਲੇ ਡੇਢ ਸਾਲੋਂ ਤੋਂ ਕੁੱਤਾ ਰੱਖੀ ਫਿਰਦੇ। ਮੈਂ ਉਹਨਾਂ ਨੂੰ ਚਾਰ ਵਾਰ ਵੀ ਕਹਿਤਾ ਕਿ ਕੁੱਤਾ ਸੰਭਾਲ ਕੇ ਰੱਖੋ, ਦੰਦੀਆਂ ਵੱਢਦਾ। ਇੱਥੋਂ ਤੱਕ ਕਿ ਮਹੱਲੇ 'ਚ ਇੱਕ ਬੱਚੇ ਤੇ ਦੰਦੀ ਵੱਢ ਵੀ ਚੁੱਕਿਆ ਵਾ। ਉਹਨਾਂ ਨੇ ਟੀਕੇ ਟੂਕੇ ਲਗਵਾਏ ਉਹਨੂੰ ਤੇ ਉਹਨਾਂ ਨੇ ਰਾਜੀਨਾਮਾ ਕਰ ਲਿਆ। ਮੈਂ ਇਹਨਾਂ ਨੂੰ ਚਾਰ ਵਾਰੀ ਸਮਝਾਤਾ। ਮੇਰਾ ਛੋਟਾ ਬੱਚਾ ਤਿੰਨ ਸਾਲ ਦਾ, ਮੇਰੀ ਵਾਈਫ, ਅਸੀਂ ਬਾਜ਼ਾਰੋਂ ਕੱਲ ਰਾਤੀ ਗਿਆਰਾਂ ਵਜੇ ਚੌਪਾਟੀ ਤੋਂ ਹੋ ਕੇ ਘਰੇ ਜਾ ਰਹੇ। ਬੱਚਾ ਮੇਰਾ ਕਹਿੰਦਾ, "ਪਾਪਾ, ਆਈਸਕ੍ਰੀਮ ਖਾਣੀ।" ਆਈਸਕ੍ਰੀਮ ਲੈ ਕੇ ਘਰੇ ਜਾਣ ਦੇ ਅਸੀਂ ਆਏ, ਪਿੱਛੋਂ ਇਹਨਾਂ ਦਾ ਕੁੱਤਾ ਆਇਆ, ਮੇਰੇ ਬੱਚੇ ਦੇ ਪੈਰ ਤੇ ਖਰੋਚ ਮਾਰਤੀ, ਠੀਕ ਆ, ਨਹੁੰ ਮਾਰਤਾ ਇਹਨਾਂ ਨੇ ਕੁੱਤੇ ਨੇ। ਤੇ ਇਹਨਾਂ ਨੇ ਕੁੱਤਾ ਰੱਖਿਆ ਹੋਇਆ ਤੇ ਮੈਂ ਕਿਹਾ ਇਹਨੂੰ ਬੰਨ੍ਹ ਕੇ ਰੱਖੋ।
ਕੁੱਤਾ ਇਹਨਾਂ ਨੂੰ ਰੱਖਿਆ?
ਕਹਿੰਦੇ ਅਸੀਂ ਨਹੀਂ ਬੰਨ੍ਹਣਾ, ਜਾਓ।
ਗੁਆਂਢੀ ਆ?
ਇਹ ਗਵਾਂਢੀ ਆ, ਸਾਡੇ ਸਾਹਮਣੇ ਰਹਿੰਦੇ। ਕਹਿੰਦੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਅਸੀਂ ਕੁੱਤਾ ਨਹੀਂ ਬੰਨ੍ਹਣਾ, ਜੋ ਕਰਨਾ। ਮੈਂ ਜਦੋਂ ਸਮਝਾਣ ਗਿਆ, ਮੈਨੂੰ ਇਹਨਾਂ ਨੇ ਫੜ ਕੇ ਕੁੱਟਿਆ। ਮੇਰਾ ਭਰਾ ਆਇਆ, ਇਹ ਤੇਜ਼ ਹਥਿਆਰ ਲੈ ਕੇ ਆਏ, ਡੰਡੇ ਲੈ ਕੇ ਆਏ, ਇਹਨਾਂ ਨੇ ਬਹੁਤ ਕੁੱਟਿਆ ਮੈਨੂੰ, ਮੇਰੇ ਭਰਾਵਾਂ ਨੂੰ, ਮੇਰੇ ਬਾਪ ਨੂੰ। ਸਾਡੇ ਵੀਡੀਓ ਦੇ ਵਿੱਚ ਵੀ ਆ, ਮਾਰ ਮਾਰ ਕੇ ਗੇਟ 'ਚ ਡਿੱਗੇ ਆ, ਸਾਰਾ ਟੱਬਰ ਪੈ ਗਿਆ ਇਹਨਾਂ ਦੇ ਨਾਲ। ਅੱਠ ਦਸ ਬੰਦੇ ਔਰ ਕੁਝ ਅਣਪਛਾਤੇ ਬੰਦੇ ਬੁਲਾਏ ਇਹਨਾਂ ਨੇ ਬਾਹਰੋਂ, ਜਿਹੜੇ ਤੇਜ਼ ਹਥਿਆਰ ਲੈ ਕੇ ਨਾਲ ਤੁਰੇ ਫਿਰਦੇ ਸੀਗੇ ਇਹਨਾਂ ਦੇ। ਮੈਂ ਪੀਐਨਬੀ ਬੈਂਕ 'ਚ ਜੌਬ ਕਰਦਾ। ਮੈਨੂੰ ਕਹਿੰਦੇ ਅਸੀਂ ਤੁਹਾਡੇ ਖਿਲਾਫ ਪਰਚਾ ਦੇਣਾ ਤੇ ਤੇਰੀ ਨੌਕਰੀ ਅਸੀਂ ਖਾਣੀ ਆ। ਉੱਤੋਂ ਮੈਨੂੰ ਇਹ ਡਰਾਵੇ ਦਿੰਦੇ, ਐਮਸੀਆਂ ਦੇ ਫੋਨ ਕਰਾਉਣ ਦੇ ਆ, ਸਾਨੂੰ ਡਰਾਵੇ ਪਾਉਂਦੇ ਕਿ ਰਾਜੀਨਾਮਾ ਕਰੋ। ਸਾਨੂੰ ਇਹੀ ਕਹਿੰਦੇ। ਮੈਂ ਕਿਹਾ ਅਸੀਂ ਰਾਜੀਨਾਮਾ ਨਹੀਂ ਕਰਨਾ। ਮੈਂ ਹੈਂਡੀਕੈਪ ਆ ਸਰ। ਇਹਨਾਂ ਨੇ ਮੈਨੂੰ ਬਹੁਤ ਕੁੱਟਿਆ, ਪੰਜਾਹ ਪਰਸੈਂਟ ਹੈਂਡੀਕੈਪ। ਇਹਨਾਂ ਨੂੰ ਮਾਰ ਮਾਰ ਕੇ ਇਹਨਾਂ ਨੇ ਡੰਡੇ, ਤੇਜ਼ ਹਥਿਆਰ, ਭਰਾ ਦੀਆਂ ਉਂਗਲਾਂ ਤੋੜਤੀਆਂ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਹੈ, ਸਾਨੂੰ ਇਨਸਾਫ ਚਾਹੀਦਾ। ਅਸੀਂ ਇਹਨਾਂ ਨੂੰ ਸਜ਼ਾ ਦਿਲਾਣੀ ਚਾਹੁੰਦੇ ਆ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਠੀਕ ਹੈ ਸਰ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।